ਤਾਂ ਲੋਕ ਕਿੱਦਾਂ ਸਾਡੇ ਜ਼ਜਬਾਤਾਂ ਨਾਲ ਖੇਡਦੇ ਹਨ। ਮੈਂ ਕੋਈ ਦੋਖੀ ਨਹੀਂਗਾ ਹਨਾ। ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ, ਉਹਨਾਂ ਦੇ ਪਰਿਵਾਰ ਨਾਲ, ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ, ਕਹਿੰਦੇ ਜੀ ਅਸੀਂ ਤਾਂ ਉਹੀ ਕਹਿਤਾ, ਸਾਡੇ ਸਿਰ ਤਾਂ ਜੀ ਕਰਜ਼ਾ ਸੀਗਾ ਜੀ, ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈ ਉਹਦੇ ਨਾਲ ਮਾਤਾ ਦੇ ਆਈ ਹਨਾ, ਵੀ ਉਹ ਕਹਿੰਦੀ ਵੀ ਵੀ ਤੂੰ ਐਂ ਕਹਦੇ ਮੇਰੀ ਕੁੜੀ ਦਾ ਵਿਆਹ। ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨਾ ਕਿਤੇ ਆਪਦਾ ਜਾਣੀ ਕਿ ਵੀ ਨੁਕਸਾਨ ਕਰਵਾ ਲੈਣ ਹਨਾ, ਕਿਉਂਕਿ ਮੇਰੇ ਕੋਲ ਪਚਵੰਜਾ ਹਜ਼ਾਰ ਰੁਪਈਆ ਉਦੋਂ ਬਾਅਦ ਚੋਂ ਭਾਜੀ ਇੱਕ ਮੰਗਾ ਯੂ ਐਸ ਏ ਤੋਂ, ਭਾਜੀ ਮਿੰਟਾ ਬੇਗੋਵਾਲ ਤੋਂ ਪੰਜ ਹਜ਼ਾਰ ਰੁਪਈਆ ਕੋਈ ਹੋਰ ਦੇ ਕੇ ਗਿਆ ਸੀ। ਪਚਵੰਜਾ ਕੁ ਹਜ਼ਾਰ ਰੁਪਈਆ ਮੇਰੇ ਕੋਲੇ ਉਹ ਪਿਆ ਆ ਜਿਹੜਾ ਉਹ ਮਾਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ। ਤੇ ਹੁਣ ਜਦੋਂ ਸਾਨੂੰ ਸਵੇਰੇ ਪਤਾ ਲੱਗਦਾ ਹਨਾ ਵੀ ਉੱਥੋਂ ਦੀ ਪੰਚਾਇਤ ਦਾ ਫੋਨ ਆਉਂਦਾ ਵੀ ਭਾਈ ਇਹਨਾਂ ਦੇ ਤਾਂ ਕੋਈ ਵਿਆਹ ਹੀ ਨਹੀਂਗਾ, ਉਦੋਂ ਨਾ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਅਸੀਂ ਕੁਛ ਵੀ ਗਰਾਊਂਡ ਦੇ ਵਿੱਚੋਂ ਬੋਲਦੇ ਆ ਤਾਂ ਕਿਸੇ, ਸੌਰੀ ਬਾਈ ਆਵਾਜ਼ ਆਉਂਦੀ ਹੈ ਜੀ, ਮਾੜਾ ਦੱਸ ਦਿਓ ਇੱਕ ਵਾਰੀ। ਜਿਹੜੇ ਮੰਨ ਲਾ ਵੀ ਕਿਸੇ ਦਾ ਦੁੱਖ ਵੰਡਾਉਣਾ ਚਾਹੁੰਦੇ ਆ, ਉਹ ਤਾਂ ਕਿੱਡੀ ਵੱਡੀ ਪੱਧਰ ਤੇ ਯਾਰ ਮੈਸੇਜ ਫੋਨ ਕਰਕੇ ਵੀ ਸਾਨੂੰ ਦੱਸੋ ਸਾਨੂੰ ਦੱਸੋ ਹਨਾ। ਤਾਂ ਲੋਕ ਕਿੱਦਾਂ ਸਾਡੇ ਜ਼ਜਬਾਤਾਂ ਨਾਲ ਖੇਡਦੇ ਹਨ। ਮੈਂ ਕੋਈ ਦੋਖੀ ਨਹੀਂਗਾ ਹਨਾ। ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ, ਉਹਨਾਂ ਦੇ ਪਰਿਵਾਰ ਨਾਲ, ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ, ਕਹਿੰਦੇ ਜੀ ਅਸੀਂ ਤਾਂ ਉਹੀ ਕਹਿਤਾ, ਸਾਡੇ ਸਿਰ ਤਾਂ ਜੀ ਕਰਜ਼ਾ ਸੀਗਾ ਜੀ, ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈ ਉਹਦੇ ਨਾਲ ਮਾਤਾ ਦੇ ਆਈ ਹਨਾ, ਵੀ ਉਹ ਕਹਿੰਦੀ ਵੀ ਵੀ ਤੂੰ ਐਂ ਕਹਦੇ ਮੇਰੀ ਕੁੜੀ ਦਾ ਵਿਆਹ। ਬਹੁਤ ਦੁੱਖ ਲੱਗਿਆ ਯਾਰ। ਦੇਖੋ ਤੁਸੀਂ ਜਿੰਨੇ ਵੀ ਭੈਣ ਭਰਾ ਹੋ ਬਾਹਰਲੇ ਯਾਰ, ਬਹੁਤ ਔਖੀ ਆ ਕਮਾਈ ਵੀਰੇ ਹਨਾ। ਇੱਥੇ ਕੋਈ ਵੀ ਬੰਦਾ ਉੱਠ ਕੇ ਕਹਿੰਦਾ ਵੀ ਕੁਛ ਵੀ ਵੀ ਇਦਾਂ ਕਰਕੇ ਯਾਰ ਵੀ ਸਾਡੀ ਮਦਦ ਕਰਾਓ, ਅਸੀਂ ਜੋ ਵੀ ਬੋਲਦੇ ਆ ਤੁਸੀਂ ਸਾਡੇ ਬੋਲੇ ਤੇ ਫੁੱਲ ਚਾੜਦੇ ਹੋ ਯਾਰ, ਪਹਿਲਾਂ ਤਾਂ ਤੁਹਾਡਾ ਧੰਨਵਾਦ। ਪਰ ਸਾਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਯਾਰ ਵੀ ਅਸੀਂ ਜਿਹੜੀ ਕਿਸੇ ਦੀ ਕਮਾਈ ਆ ਉਹ ਗਲਤ ਥਾਂ ਤਾਂ ਨਹੀਂ ਲੱਗ ਰਹੀ, ਕਿਸੇ ਉਹੀ ਉਹੀ ਤਾਂ ਨਹੀਂ ਲੈ ਕੇ ਜਾ ਰਿਹਾ। ਕਈ ਵਾਰੀ ਕੀ ਹੁੰਦਾ, ਜਿਵੇਂ ਇਸ ਤਰ੍ਹਾਂ ਦੀ ਗੱਲ ਹੁੰਦੇ ਆ ਤਾਂ ਜਿਹੜੇ ਬੰਦੇ ਲੋੜਵੰਦ ਹੁੰਦੇ ਆ ਉਹ ਰਹਿ ਜਾਂਦੇ ਆ ਤੇ ਦੂਜੇ ਉਹ ਕਰ ਜਾਂਦੇ ਆ। ਇਸੇ ਤਰ੍ਹਾਂ ਹੀ ਕਈ ਸਾਡੇ ਸੱਜਣ ਕਬੱਡੀ ਦੇ ਵਿੱਚ ਵੀ ਹੈਗੇ ਆ, ਚਲੋ ਇੱਕ ਵਾਰੀ ਗੇੜਾ ਗੂੜਾ ਲਵਾਇਆ, ਹੈਲਪ ਵੀ ਹੋ ਜਾਂਦੀ ਆ, ਫਿਰ ਉਹਨਾਂ ਦਾ ਕੰਮ ਹੀ ਜਿਹੜਾ ਉਹ ਮੇਰੇ ਭਰਾ ਬਣਾ ਲੈਂਦੇ ਆ ਯਾਰ ਵੀ ਹਾਂ ਆਪਾਂ ਜਾਣਾ ਹੀ ਆ ਟੂਰਨਾਮੈਂਟ ਤੇ, ਗੇੜਾ ਲਾਉਣਾ ਹੀ ਆ, ਤੇ ਵੀ ਆਪਾਂ ਪੈਸੇ ਬਿਜ਼ਨਸ ਬਣਾ ਲੈਂਦੇ ਆ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਲੋਕਾਂ ਦੀ ਕਮਾਈ ਬਹੁਤ ਔਖੀ ਆ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਵੀ, ਬਹੁਤ ਔਖੀ ਕਮਾਈ ਦੇ ਨਾਲ ਲੋਕ ਆਪਦੇ ਪਰਿਵਾਰਾਂ ਨੂੰ ਵੀ ਪਾਲਦੇ ਆ, ਹੋਰ ਵੀ ਕਿਤੇ ਲੋੜਵੰਦਾਂ ਦੀ ਸੇਵਾ ਹੁੰਦੀ ਆ ਉਹ ਕਰਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀਰੇ, ਕਬੱਡੀ ਦੀ ਗਰਾਊਂਡ ਦੇ ਵਿੱਚ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਜਦੋਂ ਕਿਸੇ ਪਲੇਅਰ ਦੇ ਸੱਟ ਫੇਟ ਲੱਗੂਗੀ ਹਨਾ ਜੀ, ਜ਼ਰੂਰ ਹੈਲਪ ਕਰਾਂਗੇ ਅਸੀਂ। ਆਪਾਂ ਇਸ ਗੱਲ ਤੋਂ ਭੱਜਦੇ ਨਹੀਂ, ਨਾ ਹੀ ਆਪਾਂ ਭੱਜਣਾ, ਆਪਾਂ ਜਜ਼ਬਾਤੀ ਬੰਦੇ ਆ ਬਾਈ। ਦੇਖੋ ਮੇਰੇ ਨਾ ਦਿਲ ਦੇ ਵਿੱਚ ਇਹ ਗੱਲ ਚੱਲ ਰਹੀ ਸੀ, ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਹੜੇ ਵੇਲੇ ਇਹ ਗੱਲ ਕਰ ਦਿਆਂ ਹਨਾ, ਮੈਂ ਦੱਸ ਦਿਆਂ ਯਾਰ ਵੀ ਤਾਂ ਕਿ ਯਾਰ ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨਾ ਕਿਤੇ ਆਪਦਾ ਜਾਣੀ ਕਿ ਵੀ ਨੁਕਸਾਨ ਕਰਵਾ ਲੈਣ ਹਨਾ। ਕਿਉਂਕਿ ਮੇਰੇ ਕੋਲੇ ਪਚਵੰਜਾ ਹਜ਼ਾਰ ਰੁਪਈਆ ਉਦੋਂ ਬਾਅਦ ਚੋਂ ਭਾਜੀ ਇੱਕ ਮੰਗਾ ਯੂ ਐਸ ਏ ਤੋਂ, ਭਾਜੀ ਮਿੰਟਾ ਬੇਗੋਵਾਲ ਤੋਂ ਪੰਜ ਹਜ਼ਾਰ ਰੁਪਈਆ ਕੋਈ ਹੋਰ ਦੇ ਕੇ ਗਿਆ ਸੀ। ਪਚਵੰਜਾ ਕੁ ਹਜ਼ਾਰ ਰੁਪਈਆ ਮੇਰੇ ਕੋਲੇ ਉਹ ਪਿਆ ਆ, ਜਿਹੜਾ ਉਹ ਮਾਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ। ਉਹ ਆਪਾਂ ਜਿਹੜੇ ਲੋੜਵੰਦ ਹੋਣਗੇ ਉਹਨਾਂ ਤੱਕ ਪਹੁੰਚਦਾ ਕਰਾਂਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਨਾ ਕਰੀਏ। ਜਿਹੜਾ ਹਰ ਇੱਕ ਬੰਦਾ ਦਸਵੰਧ ਕੱਢਣਾ ਚਾਹੁੰਦਾ ਹਨਾ ਆਪਦੀ ਕਮਾਈ ਦੇ ਵਿੱਚੋਂ, ਪਰ ਸਾਡੀ ਸੋਚ ਇਹ ਆ ਵੀ ਬਾਈ ਜਿਹਨੇ ਕੋਈ ਪੰਜ ਰੁਪਈਏ ਵੀ ਦਿੱਤੇ ਉਹਦੇ ਸਹੀ ਥਾਂ ਤੇ ਲੱਗਣ ਯਾਰ, ਕੋਈ ਕਿਸੇ ਦਾ ਗਲਤ ਥਾਂ ਤੇ ਪੈਸਾ ਨਾ ਜਾਵੇ ਹਨਾ।